Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਜੀ ਆਇਆਂ ਨੂੰ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਜੀ ਬੜਾ ਭਾਗਾਂ ਵਾਲਾ ਦਿਨ ਆ, ਆਪਾਂ ਜਾ ਰਹੇ ਹਾਂ ਗੁਰਦੁਆਰਾ ਡਾਕਖਾਨਾ ਜੰਜ ਘਰ ਲਈ ਮਹਾਰਾਜ ਦੇ ਸਰੂਪ ਲੈਣ। ਬੇਨਤੀ ਕੀਤੀ ਸੀ ਤੇ ਉਹ ਸਰੂਪ ਅੱਜ ਆਉਣ ਜਾ ਰਹੇ ਆ। ਪਾਲਕੀ ਸਾਹਿਬ ਤਿਆਰ ਬਰ ਤਿਆਰ ਆ ਤੇ ਸੰਗਤਾਂ ਅੰਦਰ ਪੰਜ ਸਿੰਘ ਸਾਹਿਬਾਨ ਤਿਆਰ ਬਰ ਤਿਆਰ ਆ, ਗ੍ਰੰਥੀ ਸਿੰਘ, ਗੁਰੂ ਘਰ ਦੀ ਕਮੇਟੀ ਸਾਰੇ ਤਿਆਰ ਆ। ਤੇ ਅਰਦਾਸ ਬੇਨਤੀ ਕਰਕੇ ਇੱਥੋਂ ਤੁਰਾਂਗੇ ਤਾਂ ਮਹਾਰਾਜ ਦੇ ਸਰੂਪ ਦੋ ਨਵੇਂ ਆਪਾਂ ਲੈ ਕੇ ਆਵਾਂਗੇ। ਸੋ ਅਰਦਾਸ ਬੇਨਤੀ ਹੋਣ ਲੱਗੀ ਆ, ਸਾਰੇ ਸਿੰਘ ਤਿਆਰ ਆ, ਨਾਲ ਕਮੇਟੀ ਮੈਂਬਰਸ।
ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਚਰਨਾਂ ਕਮਲਾਂ ਪਾਸ ਬੇਨਤੀ ਜੋ ਜੀ ਸੱਚੇ ਪਿਤਾ ਵਾਹਿਗੁਰੂ ਜੀ। ਮਹਾਰਾਜ ਜੀ, ਆਪ ਨੇ ਉਦਮ ਬਖਸ਼ ਕੀਤਾ ਹੈ। ਮਹਾਰਾਜ ਜੀ, ਆਪ ਦੇ ਨਗਰ ਦੀਆਂ ਸੰਗਤਾਂ ਵੱਲੋਂ ਮਹਾਰਾਜ ਆਪ ਜੀ ਦੇ ਦੋ ਸਰੂਪ ਲੈ ਕੇ ਆਣੇ ਹਨ। ਮਹਾਰਾਜ ਕਿਰਪਾ ਕਰਨੀ ਕਿ ਰਾਜ ਸੰਗਤਾਂ ਦੇ ਅੰਗ ਸੰਗ ਸਹਾਈ ਹੋਣ। ਮਹਾਰਾਜ ਰਸਤੇ ਵਿੱਚ ਵਾਕ ਕਰਦੇ ਸਹਾਈ ਹੋਣਾ। ਮਹਾਰਾਜ ਜੀ ਆਪ ਅੰਗ ਸੰਗ ਹੋ ਸਹਾਈ ਹੋ ਕੇ ਮਹਾਰਾਜ ਜੀ ਉਹ ਗੁਰੂ ਗੰਗਸਰ ਤੋਂ ਮਹਾਰਾਜ ਜੀ ਨਗਰ Jamsher ਤੱਕ ਪਹੁੰਚਣ ਦੀ ਕਿਰਪਾਲਤਾ ਕਰਨੀ। ਮਹਾਰਾਜ ਸਹੀ ਪਿਆਰੇ ਮਿਲਣੇ ਜਿਨ੍ਹਾਂ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ ਭਲਾ। ਲਓ ਜੀ, ਤੇ ਮਹਾਰਾਜ ਦੀ ਪਾਲਕੀ ਸਾਹਿਬ ਤਿਆਰ ਬਰ ਤਿਆਰ ਆ ਤੇ ਸਰੂਪ ਮਹਾਰਾਜ ਲੈ ਕੇ ਆਉਣੇ ਆ। ਵਿੱਚ ਪੀੜੇ ਸਾਹਿਬ ਮਹਾਰਾਜ ਦੇ ਬਿਲਕੁਲ ਸਜਾਏ ਹੋਏ ਆ ਜੀ। ਤੇ ਨਾਲ ਜਾਣਗੀਆਂ ਦੋ ਗੱਡੀਆਂ ਹੋਰ ਆਪਣੇ, ਇੱਕ ਨੂਨੀ ਬਾਈ ਜਾਊਗਾ ਤੇ ਇੱਕ ਜਾਊਗੀ ਮੁੱਦਰ ਸਾਹਿਬ ਦੀ ਬਾਈ ਦੀ ਗੱਡੀ। ਤੇ ਇਹ ਸੰਗਤਾਂ ਜਾਣਗੀਆਂ ਨਾਲ। ਗੁਰਦੁਆਰਾ ਰਾਮਗੜ੍ਹੀਆ ਜੰਜ ਘਰ ਤੋਂ ਜਾ ਰਹੇ ਆ ਆਪਾਂ ਕਰਤਾਰਪੁਰ ਸਾਹਿਬ। ਤੇ ਆਇਓ ਤੁਹਾਨੂੰ ਵੀ ਨਾਲ ਲੈ ਕੇ ਚੱਲਦੇ ਆ। ਤੇ ਇੱਧਰ ਆ ਬਾਹਰੋਂ ਹਰਜੀਤ ਸਿੰਘ ਸਾਡਾ ਵੀਰ ਆਇਆ ਹੋਇਆ ਆ। ਬਾਈ ਕੀ ਹਾਲ ਚਾਲ ਆ? ਠੀਕ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਆਜੋ ਚੱਲੀਏ ਖਾਲਸਾ ਜੀ, ਖਾਲਸਾ ਜੀ ਚਲੋ।
ਤਾਂ ਇੱਧਰ ਆ ਦੇਖ ਲਓ ਕਿੰਨਾ ਸੋਹਣਾ ਮੁੰਡਾ ਲੱਗਦਾ ਆ। ਇੱਧਰ ਰੋਜ਼ ਦਸਤਾਰ ਬੰਨਿਆ ਕਰੋ ਬਾਬਾ ਜੀ।
ਰੋਜ਼ ਬੰਨਿਆ ਕਰ ਮੈਂ
ਆ ਦੇਖ ਕਿੰਨੇ ਸੋਹਣੇ ਲੱਗਦੇ ਯਾਰ, ਦੇਖਦਾ ਟੌਰ ਦੇਖ ਇਹਦੀ, ਲੱਗਦਾ ਪੂਰਾ ਟਕਸਾਲੀ।
ਮਹਾਰਾਜ ਕਿਰਪਾ ਕਰਨਾ, ਅੱਜ ਹੀ ਕਿਰਪਾ ਕਰ ਦੇਣ ਮਹਾਰਾਜ।
ਇਹ ਰੋਜ਼ ਬੰਨਿਆ ਕਰੂਗਾ ਮੇਰੇ
ਬਸ ਹਾਂ, ਪੱਕਾ ਹੈ ਨਾ?
ਸੱਤ ਵਜੇ ਜੀ ਤੁਹਾਡੇ ਹੁਕਮ ਦੇ ਗੁਲਾਮ ਆ ਜੀ।
ਲਓ ਜੀ, ਆ ਔਨ ਔਨ ਵੀਡੀਓ ਗੱਲਬਾਤ ਹੋ ਗਈ ਆ।
ਸਿੱਖਣੀ ਹੈ ਤੋਂ ਮੈਂ ਨਹੀਂ, ਇਹ ਤਾਂ ਇਹ ਤੋਂ ਲਿਆ ਤੇ ਸਿਖਾਊਗਾ ਮੈਨੂੰ।
ਹਰਦੀਪ ਸਿੰਘ ਰੋਜ਼ ਸਿਖਾ ਕੇ ਜਾਊਗਾ।
ਨਹੀਂ, ਅਸੀਂ ਤਾਂ ਹੁਕਮ ਦੇ ਗੁਲਾਮ ਆ ਜੀ ਇਹਨਾਂ ਦੇ।
ਬਸ ਠੀਕ ਆ, ਬਸ ਠੀਕ ਹੈ, ਜੋ ਤੁਸੀਂ ਕਹਿਤਾ ਦੇਖੋ ਔਨ ਰਿਕਾਰਡ ਆ, ਝੂਠ ਵੀ ਨਹੀਂ ਬੋਲ ਸਕਦਾ।
ਜਕਾਰਾ ਛੱਡ ਦਿਓ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਿੰਘ ਸਜਣਾ
ਨਹੀਂ, ਸਿੰਘ ਨਹੀਂ, ਅਜੇ ਸਿੱਖਣੀ ਆ ਪਹਿਲੋਂ
ਸਿੱਖ ਦਸਤਾਰ ਸਿੱਖਣੀ ਗੋਲੇ ਦਾ।
ਸਿੱਖਣੀ ਇਹਦੇ ਕੋਲ।
ਹਾਂ ਨਹੀਂ ਸਹੀ ਆ, ਸਹੀ ਆ।
ਸਿੰਘ ਸਜਣ ਵਾਲਾ ਕੋਈ
ਤੇ ਨਾਲ ਸਾਡੇ ਡੀਐਸਪੀ ਸਾਹਿਬ ਜਾ ਰਹੇ ਆ, ਬਲੌਗ ਆਪਣੇ ਨਾਲ ਸਾਰੇ ਤਿਆਰ ਬਰ ਤਿਆਰ ਸਿੰਘ ਨਾਲ ਜਾਣਗੇ।
ਪੜ੍ਹਨਾ ਸਿਖਾਉਣੇ ਆ।
ਸੋ ਆਪਾਂ ਕਰਾਂਗੇ ਡਰਾਈਵਿੰਗ, ਚਾਬੀ ਆਪਣੇ ਕੋਲ, ਮਹਾਰਾਜ ਦੇ ਡਰਾਈਵਰ ਬਣਾਂਗੇ ਅੱਜ। ਤੇ ਨਾਲ ਆਪਣੇ ਸਹਾਇਕ ਡਰਾਈਵਰ ਸਾਡਾ ਹਰਜੀਤ ਸਿੰਘ ਦੁਬਈ ਤੋਂ। ਲਓ ਜੀ, ਆਪਾਂ ਪਹੁੰਚ ਗਏ ਜੀਟੀ ਰੋਡ ਤੇ, ਮੈਕਡੀ ਵਾਲੇ ਰੋਡ ਜਿਹੜਾ ਮੇਨ ਆ ਹਾਈਵੇ ਤੇ ਪਹੁੰਚ ਗਏ ਆ। ਤਾਂ ਹੁਣ ਆਪਾਂ ਸਿੱਧਾ ਜਾਣਾ ਕਰਤਾਰਪੁਰ ਸਾਹਿਬ। ਤੇ ਬਾਹਰੋਂ ਆਪਾਂ ਨਿਕਲੇ ਆਏ ਸੀਗੇ, ਨਾਲ ਹਰਜੀਤ ਸਿੰਘ ਬੈਠਾ ਆ ਤੇ ਆਉਂਦੀ ਵਾਰ ਦੀ ਸੇਵਾ ਇਹ ਨਿਭਾਊਗਾ, ਆਪਾਂ ਨਾਲ ਬੈਠਾਂਗੇ। ਕਿਉਂ ਹਰਜੀਤ ਸਿੰਘ?
ਠੀਕ ਆ ਜੀ, ਤੇ ਆਪਾਂ ਚੱਲਦੇ ਆ, ਬਾਕੀ ਗੱਡੀਆਂ ਪਿੱਛੇ ਆ ਰਹੀਆਂ, ਸਭ ਤੋਂ ਅੱਗੇ ਆਪਣੀ ਗੱਡੀ ਮਹਾਰਾਜ ਦੀ, ਤੇ ਆਪਾਂ ਜਾ ਰਹੇ। ਬੜੀ ਮਾਣ ਜਿਹਾ ਹੁੰਦਾ ਨਾ ਮਹਾਰਾਜ ਡਰਾਈਵਰ ਆਪਾਂ ਅੱਜ ਗੁਰੂ ਸਾਹਿਬ ਦੇ ਡਰਾਈਵਰ ਬਣੇ ਹੋਏ ਅੱਜ ਨਾ, ਕਿਉਂ ਬਈ?
ਬਿਲਕੁਲ ਜੀ, ਬਿਲਕੁਲ।
ਲੋਕੀ ਦੁਨੀਆ 'ਚ ਕੋਈ ਸੀਐਮ ਦਾ, ਕੋਈ ਪੀਐਮ ਦਾ ਡਰਾਈਵਰ ਆ, ਅਸੀਂ ਮਹਾਰਾਜ ਡਰਾਈਵਰ ਬਣੇ ਅੱਜ ਨਾ।
ਮਹਾਰਾਜ
ਕਿਆ ਗੱਲਬਾਤ ਆ, ਬੜਾ ਸੱਚੀ ਬਹੁਤ ਦਇਆ ਮਹਾਰਾਜ ਦੀ,
ਸਾਨੂੰ ਮਾਣ ਹੁੰਦਾ ਸੀ ਮਹਾਰਾਜ ਡਰਾਈਵਰ
ਮਹਾਰਾਜ ਦੀ ਦਇਆ, ਸਹੀ ਗੱਲ ਆ, ਮਾਣ ਦਿੱਤਾ ਮਹਾਰਾਜ ਨੇ ਬਹੁਤ ਵੱਡਾ। ਤੇ ਸ਼ਾਬਰ ਲੱਗੇ ਹੋਏ ਆ, ਇੱਥੋਂ ਹੂਟਰ ਵੱਜਦਾ ਆ ਤੇ ਸਾਇਰਨ ਮਾਰਦੇ ਜਾ ਰਹੇ, ਤਾਂ ਮਹਾਰਾਜ ਵਿੱਚ ਹੋਗੇ ਫਿਰ ਸਾਇਰਨ ਚਲਾ ਕੇ ਆਵਾਂਗੇ। ਸੋ ਚੱਲਦੇ ਆ, ਸਾਰੇ ਦਰਸ਼ਨ ਮੇਲੇ ਤੁਹਾਨੂੰ ਕਰਾਉਣੇ ਕਰਤਾਰਪੁਰ ਸਾਹਿਬ ਦੇ ਵੀ। ਲੋ ਸੰਗਤ ਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਗੰਗਸਰ ਸਾਹਿਬ, ਕਰਤਾਰਪੁਰ ਸਾਹਿਬ, ਤੇ ਨਾਲ ਆਈਆਂ ਸਾਰੀਆਂ ਸੰਗਤਾਂ ਤੇ ਕਮੇਟੀ ਮੈਂਬਰ ਅੱਗੇ ਅੱਗੇ ਜਾ ਰਹੇ ਆ। ਤੇ ਆਪਾਂ ਪਾਲਕੀ ਲਾਤੀ ਆ ਬਿਲਕੁਲ ਬੈਕ ਕਰਕੇ ਸਾਹਮਣੇ ਸਾਈਡ ਤੇ, ਤੇ ਹੁਣ ਜਾ ਕੇ ਕਮੇਟੀ ਨੂੰ ਮਿਲਦੇ ਆ, ਨਾਲੇ ਕਰਦੇ ਦਰਸ਼ਨ ਮੇਲੇ, ਮਹਾਰਾਜ ਨਤਮਸਤਕ ਹੁੰਦੇ ਆ। ਫਿਰ ਜਿਹੜੀ ਕਾਰਵਾਈ ਆ ਮਹਾਰਾਜ ਨੂੰ ਆਪਾਂ ਲੈ ਸਰੂਪ ਲੈ ਕੇ ਜਾਣ ਦੀ, ਉਹ ਸਾਰੀ ਕਾਰਵਾਈ ਕਰਕੇ ਪੂਰੀ ਤਾਂ ਮਹਾਰਾਜ ਨੂੰ ਲੈ ਕੇ ਜਾਵਾਂਗੇ ਆਪਾਂ। ਜਾ ਕੇ ਪਹਿਲਾਂ ਕਰਦੇ ਦਰਸ਼ਨ ਮੇਲੇ।
ਸ਼ਲੋਕ ਅਗਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੇ ਸੋ ਮੁਕਤਾ ਹੋਏ। ਸਾਧ ਕੇ ਸੰਗ ਅਗੋਚਰ ਮਿਲੈ, ਸਾਧ ਕੇ ਸੰਗ ਆਵੇ ਪਸ ਪੰਚਾ, ਸਾਧ ਸੰਗ ਹੋਇ ਸਭ ਕੀ ਰੇਨ, ਸਾਧ ਕੇ ਸੰਗ ਨਾ ਕਛ ਧਾਵੈ, ਸਾਧ ਕੇ ਸੰਗ।
ਸੋ ਦੱਸਣਯੋਗ ਗੱਲ ਆ, ਇਹ ਕਰਤਾਰਪੁਰ ਸਾਹਿਬ ਇੱਥੇ gurudwara sahib ਗੰਗਸਰ ਮੱਸਿਆ ਤੇ ਆਪਣੇ ਪਿੰਡ ਦਾ ਲੰਗਰ ਚੱਲਦਾ jamsherkhas ਦਾ। ਆਹ ਜਿਹੜੀ ਸਾਈਟ ਹੁਣ ਨਵੀਂ ਬਣ ਚੁੱਕੀ ਆ, ਇੱਥੇ ਪਿੰਡ ਦੀ ਜਗ੍ਹਾ ਹੁੰਦੀ ਸੀ, ਉੱਥੇ ਕਮਰਾ ਬਣਿਆ ਹੁੰਦਾ ਸੀ, ਪਿੰਡ ਦੀ ਸਰਾਂ ਹੁੰਦੀ ਸੀਗੀ, ਪਰ ਪੁਰਾਣਾ, ਬਹੁਤ ਟਾਈਮ ਪੁਰਾਣੀ, ਤੇ ਕੁਛ ਟਾਈਮ ਸਮਾਂ ਪਹਿਲਾਂ ਉਹ ਢਾਹ ਕੇ ਤਾਂ ਆਹ ਨਵੀਂ ਜਿਹੜੀ ਬਿਲਡਿੰਗ ਬਣਾ ਦਿੱਤੀ ਗਈ ਆ। ਤੇ ਹੁਣ ਜਿਹੜਾ ਲੰਗਰ ਲੱਗਦਾ ਆ, ਉਹ ਬੈਕ ਸਾਈਡ ਤੋਂ ਆਪਾਂ ਰੂਮ ਦਿੱਤਾ ਹੋਇਆ ਆ, ਉੱਥੇ ਲੰਗਰ ਹਾਲ ਦੇ ਵਿੱਚ ਲੰਗਰ ਲੱਗਦਾ ਹਾਲੇ ਵੀ ਮੱਸਿਆ ਤੇ। ਸੋ ਸਾਰੇ ਪਿੰਡ ਤੋਂ ਸੰਗਤਾਂ ਇਕੱਠਾ ਕਰਕੇ ਲਿਆਉਂਦੀਆਂ ਆ ਆਟਾ, ਦਾਲ, ਜੋ ਕਿਸੇ ਨੇ ਸੇਵਾ ਕਰਨੀ ਆ ਰਾਸ਼ਨ ਦੀ। ਸੋ ਪੁਰਾਣੇ ਬਜ਼ੁਰਗਾਂ ਤੋਂ ਇਹ ਲੰਗਰ ਚੱਲਦਾ ਆ ਰਿਹਾ ਆ ਤੇ ਅੱਜ ਵੀ ਇੱਥੇ ਲੱਗਦਾ ਆ। ਸੋ ਮੱਸਿਆ ਤੇ ਵੀ ਆਇਆ ਕਰੋ ਵੱਧ ਤੋਂ ਵੱਧ, ਜਿਹੜੀ ਸੰਗਤ ਆ ਸਕਦੀ ਆ। ਟਰਾਲੀ ਤਿਆਰ ਹੋ ਕੇ ਆਉਂਦੀ ਆ ਬਿਲਕੁਲ, ਤੇ ਇੱਥੇ ਆ ਕੇ ਬਣਾਇਆ ਜਾਂਦਾ ਆ। ਮੱਸਿਆ ਤੋਂ ਜਿੱਦਾਂ ਕੱਲ੍ਹ ਨੂੰ ਮੱਸਿਆ ਆ, ਅੱਜ ਸ਼ਾਮ ਨੂੰ ਉਹ ਲੰਗਰ ਲਾਏ ਜਾਂਦੇ ਆ। ਸੋ ਆਪ ਸਭ ਸੰਗਤਾਂ ਉਸ ਸਥਾਨ ਕਰਤਾਰਪੁਰ ਸਾਹਿਬ ਗੁਰਦੁਆਰਾ ਗੰਗਸਰ ਸਾਹਿਬ ਦਰਸ਼ਨ ਕਰ ਰਹੀਆਂ ਆ। ਤੇ ਇਹਦੇ ਲਈ ਇੱਕ ਵੱਖਰੀ ਵੀਡੀਓ ਬਣਾਵਾਂਗੇ ਇਹਦੇ ਇਤਿਹਾਸ ਤੇ, ਕਿਉਂਕਿ ਅੱਜ ਤਾਂ ਵੈਸੇ ਬਲੌਗ ਬਣਾਇਆ ਸੀ, ਕਿਉਂਕਿ ਆਪਾਂ ਆਏ ਸੀ ਮਹਾਰਾਜ ਸਰੂਪ ਲੈਣ, ਤੇ ਉਹ ਸਰੂਪ ਆਪਾਂ ਅੰਦਰ ਦਰਸ਼ਨ ਮੇਲੇ ਕਰ ਲਏ ਆ ਗੁਰੂ ਸਾਹਿਬ ਦੇ। ਤੇ ਹੁਣ ਜਿਹੜਾ ਕਮੇਟੀ ਦਾ ਆਪਣਾ ਇੱਥੇ ਦਾ ਦਫ਼ਤਰ ਆ ਐਸ ਜੀ ਪੀ ਸੀ ਦਾ, ਉੱਥੇ ਆਪਾਂ ਉੱਥੋਂ ਅਥੋਰਾਈਜ਼ਡ ਲੈਟਰ ਲੈਂਦੇ ਆ ਤੇ ਮਹਾਰਾਜ ਸਰੂਪ ਆਪਾਂ ਲੈ ਕੇ ਚੱਲਦੇ ਆ ਪਿੰਡ Jamsher ਨੂੰ। ਸੋ ਸੰਗਤਾਂ ਵਾਹਵਾ ਆਈਆਂ ਆ ਨਾਲ ਆਪਣੇ।
ਇੱਧਰ ਸਾਡੇ ਮੈਨੇਜਰ ਸਾਹਿਬ ਸਰਦਾਰ ਜਸਵੀਰ ਸਿੰਘ ਮੌ ਸਾਹਿਬ ਤੋਂ ਬਾਈ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਹਨਾਂ ਨੇ ਸਾਰੀ ਕਾਰਵਾਈ ਜਿਹੜੀ ਹੈਗੀ ਆ ਪ੍ਰਸ਼ਾਸਨਿਕ, ਉਹ ਇਹਨਾਂ ਨੇ ਕੀਤੀ ਆ ਜੀ ਸਰੂਪ ਦੇਣ ਦੀ। ਹੋਰ ਬਾਈ ਸਭ ਠੀਕ ਠਾਕ ਹੈ ਜੀ?
ਸਭ ਕਿਰਪਾ।
ਚੜ੍ਹਦੀ ਕਲਾ ਹੈ। ਤੇ ਸਰਦਾਰ ਡੀਐਸਪੀ ਸਾਹਿਬ ਦੇ ਪੁਰਾਣੇ ਮਿੱਤਰ ਨੇ ਹਨਾ, ਇਹਦੇ ਆ ਜੀ, ਕਿਆ ਬਾਤ ਆ।
ਹਾਂਜੀ ਹਾਂਜੀ,
ਤੇ ਇੱਧਰ ਸੰਗਤਾਂ ਜਿਹੜੀਆਂ ਨਾਲ ਆਈਆਂ, ਤੁਹਾਨੂੰ ਸਾਰੇ ਦਾ ਇੱਕ ਵਾਰ ਦਰਸ਼ਨ ਕਰਾ ਦਈਏ। ਸੋ ਬਹੁਤ ਸੋਹਣੀ ਡੀਲ ਕਰਦੇ ਆ, ਬੜੇ ਪਿਆਰ ਨਾਲ ਸਾਰਾ ਜਿਹੜਾ ਕਾਗਜ਼ੀ ਕਾਰਵਾਈ ਆ ਵੀਰ ਜਸਵੀਰ ਸਿੰਘ ਉਹਨਾਂ ਨੇ ਕੀਤੀ ਆ। ਤੇ ਚਾਹ ਪਾਣੀ ਛਕਾਇਆ ਤੇ ਹੁਣ ਪ੍ਰਸ਼ਾਦਾ ਛਕਿਆ ਜੀ ਅਸੀਂ। ਪਹਿਲਾਂ ਆਰਡਰ ਕਰ ਜੀ ਮਹਾਰਾਜ ਭੇਜਣੇ ਫੇਰ ਪਹਿਲਾਂ ਪ੍ਰਸ਼ਾਦਾ ਛਕ ਕੇ ਆਓ। ਦੇਖ ਲਓ ਇਹਨਾਂ ਦਾ ਪਿਆਰ ਹੈ। ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਛਕਦੇ ਆ ਜੀ ਪ੍ਰਸ਼ਾਦਾ ਤੇ ਫੇਰ ਆਪਾਂ ਮਹਾਰਾਜ ਸਰੂਪ ਲੈ ਕੇ ਪਿੰਡ ਵੱਲ ਨੂੰ ਰਵਾਨਾ ਹੋਵਾਂਗੇ। ਲਓ ਜੀ, ਹੁਣ ਛਕਦੇ ਆ ਲੰਗਰ ਤੇ ਇੱਧਰ ਵੀ ਤਿਆਰੀਆਂ ਚੱਲੀ ਜਾਂਦੀਆਂ, ਢਾਈ ਜਾ ਰਹੀ ਪੁਰਾਣੀ ਬਿਲਡਿੰਗ ਤੇ ਨਵੀਂ ਬਿਲਡਿੰਗ ਜਲਦੀ ਬਣ ਕੇ ਹੋ ਜਾਣੀ ਤਿਆਰ। ਜਦੋਂ ਆਪਣਾ ਮੱਸੇ ਦਾ ਲੰਗਰ ਹੁੰਦਾ ਹੈ, ਉਹ ਇੱਧਰ ਤਿਆਰ ਕੀਤਾ ਜਾਂਦਾ ਹੁਣ ਇੱਥੇ ਲੰਗਰ ਹਾਲ ਦੇ ਵਿੱਚ।
ਤਿਆਰ ਕਰਨੀ ਆ।
ਹਾਂਜੀ ਹਾਂਜੀ, ਆਪਣਾ Jamsher ਤੋਂ ਵੀ ਲੰਗਰ ਲੱਗਦਾ ਨਾ ਮੱਸਿਆ ਤੇ, ਉਹ ਫਿਰ ਇੱਥੇ ਤਿਆਰ ਕਰਦੇ ਹੁੰਦੇ ਨੇ, ਉਹ ਦਿਖਾਉਂਦੇ ਆ। ਅੱਗੇ ਉੱਧਰ ਹੁੰਦੀ ਸੀ ਆਪਣਾ ਰੂਮ ਹੁੰਦਾ ਸੀਗਾ, ਸਰਾਂ ਹੁੰਦੀ ਸੀਗੀ, ਫਿਰ ਉਹ ਹੁਣ ਬਣ ਗਿਆ ਨਾ ਉੱਧਰ ਬਿਲਡਿੰਗ। ਲਓ ਜੀ, ਹੁਣ ਛਕਦੇ ਆ ਲੰਗਰ ਗੁਰਦੁਆਰਾ ਸਾਹਿਬ ਤੋਂ, ਇਹ ਕਰਦੇ ਅਗਲੀ ਕਾਰਵਾਈ। ਲਓ ਸਿੰਘ ਸਾਹਿਬ, ਅਸੀਂ ਪ੍ਰਸ਼ਾਦਾ ਛਕਿਆ ਆਏ ਆ, ਹੁਣ ਤੁਸੀਂ ਕਿਰਪਾ ਕਰ ਦਿਓ, ਮਹਾਰਾਜ ਦੇ ਅੱਗੇ ਬੇਨਤੀ ਕਰੋ ਸਾਡੇ ਨਾਲ ਚੱਲਣ।
ਚਾਹ ਛਕੋ, ਚਾਹ ਤੋਂ ਬਾਅਦ
ਤੇ ਚਾਹ ਵੀ ਛਕਾਉਣੀ ਆ? ਆਹ ਦੇਖ ਲਓ ਯਾਰ, ਭਾਈ ਸਾਹਿਬ ਕਹਿੰਦੇ ਚਾਹ ਵੀ ਛਕਾ ਕੇ ਭੇਜਣਾ ਆ।
ਮੈਂ ਕਿਹਾ ਜੀ, ਚਾਹ Jamsher ਛਕਾਂਗੇ ਤੁਸੀਂ ਪ੍ਰਸ਼ਾਦਾ ਅਸੀਂ ਤੁਹਾਡੇ ਕਹੇ ਤੇ ਛਕ ਲਿਆ।
ਆ ਤੁਸੀਂ ਨਾਲ ਚੱਲੋ ਸਮਾਂ ਤੇ।
ਇੰਨਾ ਟਾਈਮ ਇਹਨਾਂ ਕੋਲ ਕਿੱਥੇ ਵਿਚਾਰਿਆਂ ਕੋਲ।
ਨਹੀਂ, ਸਹੀ ਗੱਲ ਆ।
ਆਉਣਗੇ ਜ਼ਰੂਰ।
ਵੇਲੇ ਵੇਲੇ।
ਨਹੀਂ, ਠੀਕ ਹੈ, ਜਿਹੜੇ ਚਾਹ ਛਕਦੇ ਚਲੋ ਛਕ ਲਓ, ਮੰਨਣੀ ਪੈਣੀ ਆ। ਆਪਾਂ ਨੌਕਰ ਆ, ਇਹ ਮਹਾਰਾਜ ਲਾਗੇ ਰਹਿੰਦੇ ਆ ਵੀ ਸੇਵਾ ਬਖਸ਼ੀ ਮਹਾਰਾਜ ਨੇ। ਠੀਕ ਆ ਭਾਈ ਸਾਹਿਬ, ਨਹੀਂ ਨਹੀਂ, ਪਹਿਲੇ ਕੋਈ ਛਕ ਲੈਂਦੇ, ਚਾਹ ਛਕ ਲਓ ਭਾਈ ਜਿਹੜੇ ਛਕਦੇ ਆ।
ਤੇ ਬੜੀ ਸੰਗਤ ਆਈ ਮਹਾਰਾਜ। ਚਾਹ ਜਲਦੀ ਲਿਆਓ।
ਲਓ ਜੀ, ਮੈਨੇਜਰ ਸਾਹਿਬ ਨੇ ਸਾਨੂੰ ਚਾਹ ਵੀ ਛਕਾਤੀ ਹੈ, ਜਿਹੜੇ ਬੰਦੇ ਚਾਹ ਛਕਣ ਵਾਲੇ ਸੀਗੇ। ਇਹ ਤਾਂ ਸਾਡੇ ਗ੍ਰੰਥੀ ਸਾਹਿਬ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਹ ਬੰਦਾ ਪਛਾਣ ਲਓ। ਹਾਂ, ਕਿੱਦਾਂ, ਠੀਕ ਆ? ਚਲੋ ਵਧੀਆ। ਤੇ ਹੁਣ ਆਪਾਂ ਮਹਾਰਾਜ ਦੇ ਸਰੂਪ ਅੰਦਰੋਂ ਲੈਣ ਚੱਲੇ ਆ ਜੀ। ਲਓ ਜੀ, ਉੱਪਰ ਜਾ ਰਹੇ ਆ ਜਿੱਥੇ ਮਹਾਰਾਜ ਸੁੱਖ ਆਸਣ ਹੋਏ ਆ, ਉੱਥੋਂ ਮਹਾਰਾਜ ਦੀ ਅਰਦਾਸ ਬੇਨਤੀ ਕਰਕੇ ਆਪਾਂ ਚਾਲੇ ਪਾਉਂਦੇ ਆ ਪਿੰਡ ਵੱਲ ਨੂੰ। ਲਓ ਜੀ, ਇਹ ਮਹਾਰਾਜ ਦਾ ਸੁੱਖ ਆਸਣ ਦਾ ਰੂਮ ਆ ਸੱਚਖੰਡ, ਜਿੱਥੇ ਮਹਾਰਾਜ ਸਰੂਪਾਂ ਨੂੰ ਬਿਰਾਜਮਾਨ ਕਰਾਇਆ ਹੋਇਆ ਆ। ਸੋ ਬੜੇ ਆਦਰ ਸਤਿਕਾਰ ਦੇ ਨਾਲ। ਸੋ ਜਿਹੜੀ ਕਾਗਜ਼ੀ ਕਾਰਵਾਈ ਹੁੰਦੀ, ਜਦੋਂ ਕੋਈ ਵੀ ਕਮੇਟੀ ਮਹਾਰਾਜ ਸਰੂਪ ਲੈਣ ਆਉਂਦੀ ਆ, ਪੂਰੀ ਜ਼ਿੰਮੇਵਾਰੀ ਨਾਲ ਉਸ ਕਮੇਟੀ ਦੇ ਸਾਈਨ ਹੁੰਦੇ ਆ, ਬਕਾਇਦਾ ਆਧਾਰ ਕਾਰਡ ਨਾਲ ਲੱਗਦੇ ਆ ਤੇ ਉਹ ਸਾਰੇ ਫਾਰਮ ਜਿਹੜੇ ਫਿਲ ਕੀਤੇ ਜਾ ਰਹੇ ਆ, ਸਾਈਨ ਸਿਗਨੇਚਰ ਹੋ ਰਹੇ ਆ ਜਿਹੜੇ ਮੋਹਤਬਾਰ ਮਹਾਰਾਜ ਨੂੰ ਲੈਣ ਆਏ ਆ। ਸੋ ਜਿਹੜੇ ਕਮੇਟੀ ਮੈਂਬਰ ਐਸ ਜੀ ਪੀ ਸੀ ਵੱਲੋਂ ਇਹ ਸਾਰੀ ਕਾਰਵਾਈ ਵੀਰ ਹੁਣੀ ਕਰਵਾ ਰਹੇ ਆ।
ਭਾਈ ਹਰਦੀਪ ਸਿੰਘ ਜੀ। ਹਾਂਜੀ, ਆ ਜਾਓ।
ਆ ਕਰਿਓ। ਜਲ ਲੈ ਲਿਆ ਜੱਗ ਚ?
ਆਉਂਦੇ ਆਉਂਦੇ ਆ ਜੀ। ਜਸਵਿੰਦਰ ਸਿੰਘ।
ਵਾਹਿਗੁਰੂ।
ਇੱਥੇ ਰੱਖ ਲਓ, ਇੱਥੇ ਰੱਖ ਲਓ। ਚਾਰ ਨੰਬਰ ਤੇ। ਮੁੱਖ ਸੇਵਾਦਾਰ ਗ੍ਰੰਥੀ ਸਿੰਘ। ਧੰਨਵਾਦ।
ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਸ੍ਰੀ Guru granth sahib ਜੀ ਮਹਾਰਾਜ, ਆਪ ਜੀ ਦੀ ਚਰਨਾਂ ਕਮਲਾਂ ਪਾਸ ਬੇਨਤੀ। ਜੋਦੇ ਸੱਚੇ ਪਿਤਾ ਵਾਹਿਗੁਰੂ ਜੀ, ਆਪ ਜੀ ਨੇ ਅਪਾਰ ਕਿਰਪਾ ਕੀਤੀ ਮਹਾਰਾਜ ਜੀਓ। ਨਗਰ Jamsher ਦੀ ਸੰਗਤ ਮਿਲ ਜੁਲ ਕੇ ਮਹਾਰਾਜ ਜੀ ਆਪ ਦੇ ਨਵੇਂ ਸਰੂਪ ਮਹਾਰਾਜ ਜੀਓ ਗੰਗਸਰ ਸਾਹਿਬ ਤੋਂ ਲੈਣ ਆਏ ਹਨ। ਮਹਾਰਾਜ ਜੀ ਕਿਰਪਾ ਕਰਨੀ, ਆਪ ਅੰਗ ਸੰਗ ਸਹਾਈ ਹੋਣਾ, ਸੇਵਕਾਂ ਦੇ ਕਾਜ ਰਾਸ ਕਰਨੇ ਮਹਾਰਾਜ ਜੀ, ਆਪ ਚੱਲਣ ਦੀ ਆਗਿਆ ਬਖਸ਼ੋ ਮਹਾਰਾਜ ਜੀ। ਰਸਤੇ ਵਿੱਚ ਵਾਧ ਘਾਟ ਦੇ ਸਹਾਈ ਹੋਣਾ ਮਹਾਰਾਜ ਜੀ, ਕਿਰਪਾ ਕਰਨੀ। ਜੋ ਵੀ ਮਿਲੇ ਆਪ ਜੀ ਨੂੰ ਸੀਸ ਝੁਕਾ ਝੁਕਾ ਕੇ ਮਿਲੇ ਮਹਾਰਾਜ ਜੀ, ਕਿਰਪਾ ਕਰਨੀ। ਸਹੀ ਪਿਆਰੇ ਮਿਲਣੇ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤੇ ਆਵੇ। ਗੁਰੂ ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿਨਾਮ। ਸੋ ਅਰਦਾਸ ਬੇਨਤੀ ਹੋ ਚੁੱਕੀ ਆ। ਮਹਾਰਾਜ ਦੇ ਸਰੂਪ ਸੋਹਣੀ ਪਾਲਕੀ ਜਿਹੜੀ ਆਪਾਂ ਸਜਾ ਕੇ ਲੈ ਕੇ ਆਏ ਪਿੰਡ ਤੋਂ, ਉਹਦੇ ਵਿੱਚ ਵਿਰਾਜਮਾਨ ਹੋਣਗੇ ਤੇ ਇੱਥੇ ਸੰਗਤਾਂ ਤੇ ਪਿੰਡ ਤੱਕ ਪਿੰਡ ਨੂੰ ਰਵਾਨਾ ਹੋਣਗੀਆਂ ਤੇ ਜਾ ਕੇ ਮਹਾਰਾਜ ਨੂੰ ਆਪਾਂ gurudwara sahib ਵਿਰਾਜਮਾਨ ਕਰਾਉਂਦੇ ਆ। ਗੁਰੂ ਵਾਹਿਗੁਰੂ ਵਾਹਿਗੁਰੂ ਜੀ, ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ।
ਸੋ ਹੁਣ ਡਰਾਈਵਿੰਗ ਕਰੂਗਾ ਆਪਣਾ ਹਰਜੀਤ ਬਾਈ, ਕਿਉਂਕਿ ਆਉਂਦੀ ਵਾਰ ਆਪਾਂ ਲੈ ਕੇ ਆਏ ਸੀ ਗੱਡੀ ਤੇ ਬੜੇ ਉਹ ਵੀ ਆਸ ਲੈ ਕੇ ਆਇਆ ਮਹਾਰਾਜ ਡਰਾਈਵਿੰਗ ਕਰਨ ਦਾ। ਚਲੋ ਮਹਾਰਾਜ ਕਿਰਪਾ ਕਰਨ ਤੇ ਆਪਾਂ ਪਾਲਕੀ ਸਾਹਿਬ ਨੂੰ ਓਪਨ ਕਰ ਲਈਏ। ਇਹਦੇ ਵਿੱਚ ਵਿਰਾਜਮਾਨ ਹੋਣਗੇ ਗੁਰੂ ਸਾਹਿਬ ਤੇ ਸੰਗਤਾਂ ਬੜੇ ਅਦਬ ਨਾਲ ਮਹਾਰਾਜ ਨੂੰ ਲੈ ਕੇ ਆ ਰਹੀਆਂ ਆ ਜੀ। ਵਾਹਿਗੁਰੂ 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 ਜੀ।
ਜਪੋ ਸਤਨਾਮ ਸਤਨਾਮ
ਸਤਨਾਮ ਜੀ।
ਸ੍ਰੀ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਜੀ।
ਸਤਨਾਮ
ਸਤਨਾਮ ਸਤਨਾਮ ਜੀ।
ਸ੍ਰੀ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਜੀ।
ਸਤਨਾਮ
ਸਤਨਾਮ ਸਤਨਾਮ ਜੀ। ਵਾਹਿਗੁਰੂ ਵਾਹਿ ਜੀ। ਮਹਾਰਾਜ ਵਿਰਾਜਮਾਨ ਹੋ ਚੁੱਕੇ, ਕਮਲ ਕਿੱਸੇ ਕੀਤੇ ਜਾਣਗੇ। ਸੋ ਪ੍ਰਧਾਨ ਸਾਹਿਬ ਸਾਡੇ ਵੀਰ ਜਸਵੀਰ ਸਿੰਘ ਜੀ ਆਪ ਸਾਰੀ ਕਾਰਵਾਈ ਨਾਲ ਹੋ ਕੇ ਬੜੇ ਪ੍ਰੇਮ ਨਾਲ ਕਰਾਉਂਦੇ ਆ ਤੇ ਸਾਰੀ ਕਾਰਵਾਈ ਜਿਹੜੀ ਕਾਗਜ਼ੀ ਵੀ ਆ, ਮਹਾਰਾਜ ਨੂੰ ਸੱਚਖੰਡ ਸਾਹਿਬ ਤੋਂ ਪਾਲਕੀ ਸਾਹਿਬ ਤੱਕ ਲੈ ਕੇ ਆਉਣ ਤੱਕ, ਸਾਰਾ ਇੱਥੋਂ ਰਵਾਨਾ ਕਰਨ ਤੱਕ ਬਾਈ ਜੀ ਨਾਲ ਨਾਲ ਆ। ਬਹੁਤ ਸੋਹਣਾ ਮਾ- ਭਾਈ ਸਾਹਿਬ ਨੇ ਸਾਨੂੰ ਸਾਰਾ ਜਿਹੜੀ ਗੱਲਬਾਤ ਸਮਝਾਈ ਆ। ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ, ਧੰਨਵਾਦ ਸੰਧੂ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਦੋਂ ਆਪਾਂ ਮਹਾਰਾਜ ਨੂੰ ਇੱਥੋਂ ਭਾਈ ਸਾਹਿਬ ਕਹਿੰਦੇ ਲੈ ਕੇ ਜਾਣਾ ਆ, ਘੱਟੋ ਘੱਟ ਦੋ ਸਹਿਜ ਪਾਠ ਜ਼ਰੂਰੀ ਇਹ ਤੋਂ ਕਰਨੇ ਆ, ਤਾਂ ਕਿ ਜਿਹੜੀ ਇਹਦੀ ਛਪਾਈ ਬਾਰੇ ਕੋਈ ਵੀ ਗੱਲਬਾਤ ਆ ਤੁਹਾਨੂੰ ਸਮਝ ਲੱਗ ਸਕੇ। ਤੇ ਸਾਰੀਆਂ ਸੰਗਤਾਂ ਤਿਆਰ ਬਰ ਤਿਆਰ ਹੋ ਗਈਆਂ ਆ ਜੀ। ਡਰਾਈਵਰ ਵੀ ਆਪਣਾ ਮਹਾਰਾਜ ਦਾ ਆਪਣਾ ਨਹੀਂ, ਡਰਾਈਵਰ ਤਿਆਰ ਬਰ ਤਿਆਰ ਆ ਜੀ।
ਉਹ ਇੱਥੇ ਆ ਚਲਾਉਣਾ, ਇੱਥੇ ਆ ਗਿਆ।
ਸਤਿ ਸ੍ਰੀ ਅਕਾਲ। ਸੋ ਗੱਡੀ ਰਵਾਨਾ ਹੋ ਚੁੱਕੀ ਆ, ਜਲ ਵਾਲਾ ਵੀਰ ਅੱਗੇ ਬਹਿ ਗਿਆ ਆ ਤੇ ਆਪਾਂ ਚੱਲਦੇ ਆ ਦੂਸਰੀ ਗੱਡੀ ਵਿੱਚ ਤੇ ਨਾਲ ਨਾਲ ਬਿਲਕੁਲ ਜਾਵਾਂਗੇ ਮਹਾਰਾਜ ਦੇ ਆਪਾਂ ਬਿਲਕੁਲ। ਠੀਕ ਹੈ ਜੀ। ਲਓ ਜੀ, ਆਪਣੀ ਗੱਡੀ ਹੋ ਗਈ ਚੇਂਜ, ਡਰਾਈਵਰ ਆਪਣੇ ਹੁਣ ਇੱਧਰ, ਆਪਣੇ ਡਰਾਈਵਰ ਇੱਧਰ ਦੀਪ ਸਿੰਘ ਜੀ ਪਿੱਛੇ, ਸਾਰੇ ਇੱਧਰ ਅੰਕਲ ਜੀ ਹੁਣੀ ਬੈਠੇ ਆ, ਡੀਐਸਪੀ ਸਾਹਿਬ। ਸਤਿ ਸ੍ਰੀ ਅਕਾਲ। ਸਾਡੇ ਟੋਨਾ ਭਾਜੀ ਗੱਭੇ ਬੈਠੇ ਚੱਕੀ ਵਾਲੇ ਹੈਂ। ਤੇ ਆਪਾਂ ਚੱਲਦੇ ਮਹਾਰਾਜ ਦੀ ਗੱਡੀ ਦੇ ਨਾਲ ਬਿਲਕੁਲ ਜਲਦੀ ਜਲਦੀ। ਲਓ ਜੀ ਗੰਗਸਰ ਸਾਹਿਬ, ਹੁਣ ਹਰਜੀਤ ਸਿੰਘ ਜੀ ਸੇਵਾ ਜੀ, ਹਰਜੀਤ ਸਿੰਘ ਜੀ।
ਹੁਣ ਕੌਣ ਚਲਾ ਰਿਹਾ ਗੱਡੀ? ਅੱਛਾ, ਤੁਸੀਂ ਪਹਿਲਾਂ ਚਲਾ ਰਹੇ ਸੀ ਨਾ?
ਹਾਂਜੀ ਹਾਂਜੀ, ਉਹ ਫਿਰ ਚਾਅ ਨਾਲ ਆਇਆ ਨਾ ਤੇ ਆਪਾਂ ਦੇਖੋ ਬਾਰੋ ਵਾਰੀ ਸੇਵਾ ਮਹਾਰਾਜ ਦੀ ਕਰਨੀ ਚਾਹੀਦੀ ਹੈ, ਸਾਰਿਆਂ ਨੂੰ ਮਿਲਣੀ ਚਾਹੀਦੀ ਆ।
ਉਹ ਅੱਛਾ ਅੱਛਾ ਅੱਛਾ।
ਇਹ ਗੁਰਦੁਆਰਾ ਗੰਗਸਰ ਬਹੁਤ ਵੱਡੀ ਮੱਸਿਆ ਇੱਥੇ ਲੱਗਦੀ ਆ ਸ਼ੁਰੂ ਤੋਂ, ਬਹੁਤ ਵੱਡੇ ਵਾਰ ਆ।
ਤੁਹਾਨੂੰ ਦੋਵਾਂ ਨੂੰ ਤੰਦਰੁਸਤੀਆਂ ਦੇਵੇ।
ਉਹਲੇ ਆਪਾਂ ਵੱਖਰੀ ਇੱਕ ਵੀਡੀਓ ਬਣਾਵਾਂਗੇ। ਇੱਥੇ ਦਾ ਇਤਿਹਾਸ ਕਰਤਾਰਪੁਰ ਸਾਹਿਬ ਬਹੁਤ ਕੁਝ ਲੁਕਿਆ ਹੋਇਆ ਹੋਇਆ ਆ ਇੱਥੇ, ਇਤਿਹਾਸ ਦੇ ਸਾਡੇ ਪੰਨੇ ਬਹੁਤ ਜੁੜੇ ਹੋਏ ਆ। ਇਹ gurudwara sahib ਤੇ ਮੱਸਿਆ ਤੇ ਬਹੁਤ ਭਾਰੀ ਜੋੜ ਮੇਲਾ ਲੱਗਦਾ ਆ।
ਤੇ ਉਹ ਜਾ ਰਹੀ ਆਪਣੇ ਮਹਾਰਾਜ ਦੀ ਪਾਲਕੀ ਜੀ। ਸੋ ਬਿਲਕੁਲ ਲਾਉਨੇ ਆ ਨਾਲ ਗੱਡੀ। ਸੋ ਆ ਜਾ ਰਹੀ ਜੀ ਮਹਾਰਾਜ ਦੀ ਜਿਹੜੀ ਪਾਲਕੀ ਸਾਹਿਬ, ਮਹਾਰਾਜ ਬਿਰਾਜਮਾਨ ਹੈ ਵਿੱਚ। ਤੇ ਆਪਾਂ ਜਾਵਾਂਗੇ ਪਿੱਛੇ ਪਿੱਛੇ, ਡਰਾਈਵਰ ਹਰਜੀਤ ਸਿੰਘ ਤੇ ਮਹਾਰਾਜ ਤਾਬਿਆ ਬੈਠਾ ਹਰਦੀਪ ਸਿੰਘ ਤੇ ਨਾਲ ਸਾਡੇ ਗ੍ਰੰਥੀ ਸਿੰਘ। ਕਿਉਂ ਜੀ? ਇੱਧਰ ਦੂਜੀ ਗੱਡੀ ਵੀ ਆ ਗਈ, ਇਹ ਨੋਨੀ ਸਾਹਿਬ ਵਾਲੀ, ਨੋਨੀ ਵਾਲੀ ਗੱਡੀ।
ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ।
ਲਓ ਜੀ, ਆਪਾਂ ਪਹੁੰਚ ਗਏ Jamsher ਤੇ ਹੁਣ ਆਪਾਂ ਮਹਾਰਾਜ ਨੂੰ ਵਿਰਾਜਮਾਨ ਕਰਾਉਣਾ ਗੁਰੂ ਘਰ ਦੇ ਵਿੱਚ।
ਉਹ ਕਹਿੰਦਾ ਮੇਰੇ
ਸੰਗਤਾਂ ਉੱਥੇ ਵੀ ਇੰਤਜ਼ਾਰ ਕਰ ਰਹੀਆਂ ਆ।
ਕਹਿੰਦਾ ਮੈਂ ਚਲਾ ਗਿਆ, ਮੈਂ ਤੈਨੂੰ ਦੱਸਿਆ ਨਹੀਂ, ਮੈਂ ਉਹ ਪੈਸੇ ਲੈ ਕੇ ਤੋਂ ਜਲਦੀ ਨਾਲ ਵਾਪਸ ਗਿਆ, ਪਰ ਜਿਹੜੀ ਤਰੀਕ ਸੀ, ਤਿੱਥ ਸੀ, ਉਹ ਬਿਲਕੁਲ ਆਖਰੀ ਦਿਨ ਸੀ। ਕਹਿੰਦਾ ਮੈਂ ਅਦਾਲਤ ਵਿੱਚ।
ਲਓ ਜੀ, ਆਪਾਂ ਪਹੁੰਚ ਚੁੱਕੇ gurudwara sahib ਤੇ ਸੰਗਤਾਂ ਫੁੱਲਾਂ ਦੀ ਵਰਸ਼ਾ ਦੇ ਨਾਲ ਮਹਾਰਾਜ ਦਾ ਜੀ ਆਇਆਂ ਆਖ ਰਹੇ ਮਹਾਰਾਜ ਨੂੰ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿਨਾਮ ਵਾਹਿਗੁਰੂ। ਜਿਤੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਰਾਮ ਰਾਜੇ ਗੁਰ ਸਿੱਖੀ ਸੋ ਥਾਨ ਪਾਲਿਆ ਲੈ ਤੁਰਮੁਖ ਰਾਵਾ, ਤੁਰਮੁਖ ਗੁਰ ਸਿੱਖਾਂ ਕੀ ਗਲ, ਸਤਿਗੁਰੂ ਸੋ ਥਾਨ ਸੁਹਾਵਾ, ਰਾਮ ਸੋ ਥਾਨ ਸੁਹਾਵਾ, ਰਾਮ ਰਾਜੇ ਸੋ ਥਾਨ ਸੁਹਾਵਾ, ਰਾਮ ਰਾਜੇ ਜਿਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਰਾਮ ਰਾਜੇ।
ਸਾਫ਼ ਕਰ।
ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਆਇਆਂ ਨੂੰ, ਜੀ ਆਇਆਂ, ਜੀ ਆਇਆਂ ਨੂੰ, ਜੀ ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ, ਜੀ ਆਇਆਂ ਆਇਆਂ ਨੂੰ, ਜੀ ਆਇਆਂ ਨੂੰ। ਬੋਲੇ ਸੋ।
ਸਤਿ ਸ੍ਰੀ ਅਕਾਲ। ਸਤਿ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਖੁਸ਼ੀਆਂ ਦੇ ਜਗ੍ਹਾ ਲੈ ਜਾਵੇ, ਗੱਜ ਕੇ ਨਿਹਾਲ ਹੋਵੇ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸ੍ਰੀ Guru ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਚਰਨਾਂ ਕਮਲਾਂ ਪਾਸ ਬੇਨਤੀ, ਜੋ ਦੇ ਸੱਚੇ ਪਿਤਾ ਵਾਹਿਗੁਰੂ ਜੀ, ਆਪ ਜੀ ਦੀ ਅਪਾਰ ਬਖਸ਼ਿਸ਼ ਸਦਕਾ ਮਹਾਰਾਜ ਜੀਓ ਨਖਰ Jamsher ਦੀ ਸੰਗਤ ਤੇ ਆਪ ਜੀ ਦਾ ਉਪਕਾਰ ਕੀਤਾ ਮਹਾਰਾਜ ਜੀ, ਕਿਰਪਾ ਕੀਤੀ ਮਹਾਰਾਜ ਜੀਓ। ਆਪ ਜੀ ਦੇ ਨਵੇਂ ਸਰੂਪ ਮਹਾਰਾਜ ਜੀਓ ਗੰਗਸਰ ਤੋਂ ਲੈ ਕੇ ਆਏ, ਇਸ ਟਾਈਮ ਆਪ ਗੁਰਦੁਆਰਾ ਜੰਝ ਘਰ ਵਿਖੇ ਸਬਾਏਮਾਨ ਹੋ ਮਹਾਰਾਜ ਜੀਓ। ਕਿਰਪਾ ਕਰਨੀ, ਸੰਗਤਾਂ ਦੀ ਚੜ੍ਹਦੀਆਂ ਕਲਾ ਕਰਨੀਆਂ, ਮਨੋਕਾਮਨਾ ਪੂਰੀਆਂ ਕਰਨੀਆਂ ਮਹਾਰਾਜ ਜੀਓ। ਆਪ ਜੀ ਦੇ ਨਵਾਂ ਸਰੂਪਾਂ ਦੇ ਆਗਮਨ ਨੂੰ ਮੁੱਖ ਰੱਖਦਿਆਂ ਪਰ ਸੰਗਤ ਵੱਲੋਂ ਕੜਾਹ ਪ੍ਰਸ਼ਾਦ ਦੇਗ ਸਜ ਕੇ ਤਿਆਰ ਹੈ, ਮਿੱਠੇ ਦੇ ਪ੍ਰਸ਼ਾਦ ਸਜ ਕੇ ਤਿਆਰ ਹੈ। ਆਪ ਪ੍ਰਵਾਨ ਕਰੋ ਪ੍ਰਾਪਤ ਹੋਇਆ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤੇ ਜੋ ਜੀ ਸਕੇ ਸੋ ਆਪ ਜੀ ਦਾ ਨਾਮ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਜਪੇ।
ਵਾਹਿਗੁਰੂ ਵਾਹਿਗੁਰੂ।
ਕਰੋ ਕਿਰਪਾ, ਹੁਕਮਨਾਮੇ ਬਖਸ਼ੋ, ਹੁਕਮਨਾਮੇ ਤੇ ਚੱਲਣ ਦੀ ਬਲ ਬੁੱਧੀ ਬਖਸ਼ਣੀ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਸਰਬੱਤ ਦੇ ਕਾਜ ਰਾਸ ਕਰਨੇ, ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ। ਜੋ ਜੀ ਆਏ ਸੋ ਰਾਜੀ ਜਾਏ, ਸੁਖ ਹੋਵੈ ਨਾਮ ਚਿਤ ਆਵੈ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਇਹਾ ਉਹਾ ਸਚ ਹੋਵੈ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠਾ। ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਹਰ ਜਨ ਰਾਖੈ ਗੁਰ ਗੋਬਿੰਦ, ਕੰਠ ਲਾਏ ਅਵਗੁਣ ਸਭ ਮਿਟੈ, ਦਿਆਲ ਪੁਰਖ ਬਖਸ਼ੰਦ। ਰਹਾਉ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਉਹਾ ਸਚ ਹੋਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਉਹਾ ਸਚ ਹੋਵੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਲਓ ਸੰਗਤ ਜੀ, ਮਹਾਰਾਜ ਆਪਣੇ ਨਿੱਜੀ ਸਥਾਨਾਂ ਤੇ ਵਿਰਾਜਮਾਨ ਹੋ ਚੁੱਕੇ ਆ। ਫੁੱਲਾਂ ਦੇ ਨਾਲ ਸਵਾਗਤ ਕੀਤਾ ਗਿਆ, ਜੀ ਆਇਆਂ ਆਖਿਆ ਗਿਆ ਮਹਾਰਾਜ ਨੂੰ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਸਾਰੇ ਨਗਰ ਨੂੰ, gurudwara sahib ਦੀ ਪ੍ਰਬੰਧਕ ਕਮੇਟੀ ਨੂੰ ਬਹੁਤ ਬਹੁਤ ਵਧਾਈਆਂ ਤੇ Guru granth sahib ਨੂੰ ਜੀ ਆਇਆਂ ਨੂੰ। ਤੇ ਹੁਣ ਆਪਾਂ ਨੂੰ ਦੋ ਛੁੱਟੀਆਂ ਜੀ, ਮਿਲਦੇ ਕਿਸੇ ਨਵੀਂ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।